ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਹਾਂਜੀ, ਕਰਤੀ ਹੈ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਬਾਰਾਂ ਵਜੇ। ਤੇ ਇਹ ਤੋਂ ਪਹਿਲਾਂ ਇੱਕ ਵਾਰੀ ਮੈਂ ਖੇਤ ਆ ਗਿਆ ਸੀਗਾ ਬਈ, ਸਵੇਰ ਵਾਲੀ ਰੋਟੀ ਫੜਾ ਗਿਆ ਸੀਗਾ ਖੇਤ ਹਨਾ, ਤੇ ਨਾਲੇ ਨੀਰਾ ਵੜਾ ਕੇ ਲੈ ਗਿਆ ਸੀਗਾ ਨਾਲ। ਤੇ ਹੁਣ ਆਇਆ ਮੈਂ ਭਾਈ ਗਿਆਰਾਂ ਵਾਲੀ ਚਾਹ ਫੜਾਉਣ। ਆ ਦੇਖੋ ਥਰਮੋਸ ਹੈਗੀ ਇਹਦੇ ਚ ਆਪਣੇ ਚ, ਤੁਹਾਡੀ ਭਾਂ ਨੂੰ ਡਿੱਗਾਂਗੇ ਓਏ। ਇੱਥੇ ਲਿਫਾਫੇ 'ਚ ਭਰ ਕੇ ਚਾਹ ਵਾਲੀ ਥਰਮੋਸ, ਬਸ ਹੁਣ ਚਾਹ ਫੜਾ ਕੇ ਇਹਨਾਂ ਦੀ ਭਾਂਡੇ ਚੱਕ ਕੇ ਲੈ ਚੱਲਾਂਗੇ ਘਰੇ ਵਾਪਸ, ਠੀਕ ਹੈ। ਫਿਰ ਕਬੂਤਰਾਂ ਕੰਨੀ ਚੱਲਾਂਗੇ ਤੇ ਕੋਈ ਬਣਾਉਣੇ ਆ ਫਿਰ ਫਿਰ ਪਲਾਨ। ਹਾਂਜੀ, ਤੇ ਇਧਰਲੇ ਪਾਸੇ ਛੋਲੇ ਭਿਉਂਦੇ ਜੀ ਬੱਚਿਆਂ ਵਾਸਤੇ। ਮੈਂ ਵੀ ਜਿਹਨੇ ਨਾ ਖਾਧੇ ਹੋਏ ਤਾਂ ਹੱਥ ਨੇ ਜਾ ਕੇ ਦੇ ਦਾਂਗੇ ਆਪਾਂ। ਤੇ ਚਲੋ ਹੁਣ ਉਧਰਲੇ ਘਰੇ ਚੱਲਦੇ ਆ ਆਪਾਂ, ਚੱਲ ਕੇ ਕਬੂਤਰਾਂ ਤੇ ਮਾਰਦੇ ਆ ਨਿਗਾਹ ਬਈ। ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਪਾਣੀ ਪੂਣੀ ਵਾਲੇ ਭਾਂਡੇ ਕੱਢਦੇ ਆ ਬਾਹਰ। ਦਵਾਈ ਪਾਈ ਸੀ ਮੇਰੇ ਹਿਸਾਬ ਨਾਲ, ਆਪਾਂ ਬਦਲੇ ਨਹੀਂ ਪਾਣੀ ਹੈ ਨਾ ਮੇਬੀ ਸ਼ਾਇਦ। ਤੇ ਚਲੀਏ ਉਧਰ ਫਿਰ, ਫਿਰ ਆ ਕੇ ਗੇਮ ਗੂਮ ਖੇਡ ਲਾਂਗੇ, ਬਸ ਆਈਂ ਦਿਨ ਲੰਘ ਜਾਣਾ। ਹਾਂਜੀ ਮੇਰੇ ਦੋਸਤੋ, ਠੀਕ ਹੈ ਜੀ, ਆ ਗਏ ਇੱਧਰਲੇ ਘਰੇ। ਪਹਿਲੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਬੰਦ ਕਰੀਏ ਭੈਣ ਜੀ, ਇੱਕ ਦੋ ਵਜੇ ਪਏ ਆ ਹਜੇ ਨਾ, ਭੈੜਾ ਲੱਗਦਾ ਯਾਰ ਐਵੇਂ। ਤੇ ਹਾਂ ਬੱਚਿਓ, ਅੱਜ ਕੱਢਾਂਗੇ ਬਾਹਰ ਸਾਨੂੰ। ਹੂੰ ਹਾਂ ਮੇਰੀ ਮਿੱਠੀਓ, ਹਾਂ ਮੇਰਾ ਪੁੱਤ ਹੈ, ਅੱਜ ਕੱਢਾਂਗੇ, ਟੈਨਸ਼ਨ ਨਾ ਲਓ, ਘਬਰਾਓ ਨਾ। ਤੇ ਉਧਰੋਂ ਉਹ ਵੀ ਲਾਈਟ ਬੰਦ ਕਰ ਦਗੇ। ਫਿਰ ਇੱਕ ਦੋ ਕੰਮ ਹੋਰ ਕਰਨੇ ਸੀ, ਮੈਂ ਭੁੱਲ ਗਿਆ, don't know. ਹਾਂ, ਪਾਣੀ ਵਾਲੇ ਭਾਂਡੇ ਬਾਹਰ ਕੱਢਣੇ ਆ ਬਈ ਸਾਰੇ ਕਬੂਤਰਾਂ ਦੇ ਹਨਾ। ਮੈਂ ਫੋਨ ਨੂੰ ਉੱਥੇ ਟਾਈਮ ਲੈਪਸ ਤੇ ਹੀ ਲਾ ਦਿੰਦਾ ਯਾਰ ਬਾਬਿਓ। ਪਾਣੀ ਪੂਣੀ ਵਾਲੇ ਭਾਂਡੇ ਕੱਢ ਕੇ ਰੱਖ ਦੇਣਾ ਬਾਹਰ ਸਾਰਿਆਂ ਦੇ ਮੈਂ, ਤੇ ਬਸ ਇੰਨੇ ਨਾਲ ਓਕੇ ਰਿਪੋਰਟ। ਹਾਂਜੀ ਮੇਰੇ ਵੀਰੋ, ਹੁਣ ਚੱਲੇ ਆ ਜੀ ਖੇਤ ਚਾਹ ਫੜਾਉਣ ਦੋ ਵਾਲੀ, ਠੀਕ ਹੈ। ਉਹ ਫੜਾ ਕੇ ਚਾਹ ਆਉਣੇ ਆ ਵਾਪਸ ਫਿਰ। ਹਾਂਜੀ, ਕਰਤੀ ਘਰ ਵਾਪਸੀ ਨਾਲ ਦੀ ਨਾਲ ਹੀ। ਪਹਿਲਾਂ ਵਾਲਾ ਚਾਹ ਵਾਲਾ ਜਾ ਕੇ ਚੱਕ ਲਿਆਂਦਾ, ਖਾਲੀ ਚੱਕ ਲਿਆਂਦਾ ਤੇ ਭਰਿਆ ਰੱਖਿਆ ਆਂਦਾ। ਹੁਣ ਯਾਰ ਗੇਮ ਲਾਉਣੇ ਆ ਇੱਕ ਦੋ ਮੈਚ ਨਾ, ਫਿਰ ਉਸ ਤੋਂ ਬਾਅਦ ਬਸ ਕਬੂਤਰਾਂ ਕੋਲੇ ਬਹਿ ਜਾਂਗੇ ਜਾ ਕੇ। ਆਹੀ ਕੁਛ ਆ ਬਾਬੇ, ਹੋਰ ਤਾਂ ਕੀ ਹੈ ਜ਼ਿੰਦਗੀ 'ਚ। ਹਾਂਜੀ, ਲੱਗਦਾ ਨੀਰਾ ਵੀ ਕੁਤਰਤਾ ਜੀ, ਤੇ ਅੱਜ ਵੀ ਲੇਟ ਹੀ ਹੋ ਗਏ ਚੱਲ ਕੇ ਬੱਚੇ ਬੁੱਚੇ ਕੱਢਣੇ ਆ ਬਾਹਰ ਯਾਰ ਹਨਾ। ਮੈਂ ਚੱਲ ਭਾਈ ਨੀਰਾ ਉਹਦਾ ਕੁਤਰ ਚੱਲੀਏ, ਮੁੜ ਕੇ ਘਰ ਦੇ ਉੱਥੇ ਆ ਕੇ ਤੰਗ ਕਰਦੇ ਨਾ, ਉਦੋਂ ਬੱਚੇ ਭਾਈ ਹੁੰਦੇ, ਮੁੜ ਕੇ ਘਰੇ ਆਉਣਾ ਔਖਾ ਹੈ ਮੁੜ ਕੇ। ਮੈਂ ਚੱਲਦੇ ਆ ਉੱਧਰਲੇ ਘਰੇ ਆਪਾਂ, ਲੈ ਚੱਲਦੇ ਆ ਪੀਣ ਵਾਲਾ ਵਾਟਰ ਤੇ ਬਹਿ ਜਾਂਗੇ ਬੱਚੇ ਬੁੱਚੇ ਕੱਢ ਕੇ ਬਾਹਰ। ਹਾਂਜੀ, ਆ ਗਏ ਇੱਧਰ ਹੀ।
ਪਹਿਲਾਂ ਤਾਂ ਪਾਣੀ ਨੂੰ ਭਰ ਲਈਏ ਬੋਟਲ 'ਚ, ਠੰਡਾ ਰਹੂਗਾ। ਫੇਰ ਕੱਢਦੇ ਆ ਭਾਈ ਬੱਚੇ ਬੁੱਚੇ ਬਾਹਰ ਆਪਾਂ। ਹਾਂ ਲਿਓ ਮਨ ਨਾਲ ਕੀ ਹਿਸਾਬ ਕਿਤਾਬ ਆ ਤੇਰਾ? ਹੂੰ ਆ ਗਿਆ ਬੇਬੀ। ਹਾਂਜੀ ਮੇਰੇ ਦੋਸਤੋ, ਬੱਚੇ ਕੱਢਤੇ ਜੀ ਬਾਹਰ ਤੇ ਪਰ ਅੱਜ ਬੱਚੇ ਅੱਚ ਵੀ ਬਹੁਤ ਕਰੀ ਜਾਂਦੇ ਆ ਬਈ ਹਨਾ। ਇੱਕ ਤਾਂ ਮਾਂ ਪਿਓ ਨਾਲੋਂ ਅੱਡ ਕਰਨ ਕਰਕੇ ਹੋ ਗਿਆ ਹਨਾ ਵੀ ਵੱਡੇ ਖੁੱਡੇ ਛੱਡੇ ਜਦੋਂ ਬੱਚੇ ਆਪਾਂ ਇਹਦੇ 'ਚ ਵੀ ਪੱਲੇ ਪੁੱਲੇ ਖੁੱਲ ਗਏ, ਬੱਚੇ ਉੱਡ ਕੇ ਤਾਂ ਬੈਠੇ ਥੱਲੇ, ਪਹਿਲਾਂ ਦੇ ਆਲ੍ਹਣਿਆਂ 'ਚ ਰਹਿੰਦੇ ਸੀਗੇ। ਉਹਦਾ ਕਰਕੇ ਹੋਇਆ ਕਿ ਭੁੱਖੇ ਕਰਕੇ ਹੋ ਗਿਆ ਨਾ, ਮਾਂ ਪਿਓ ਕਿੱਥੇ ਤਾਂ ਚੋਕ ਵੱਧ ਦਿੰਦੇ ਸੀਗੇ, ਨਾਲੇ ਆਪ ਮੂੰਹ ਮਾਰਦੇ ਸੀਗੇ ਤੇ ਹੁਣ ਸਰੀਰੋਂ ਹੋ ਗਏ ਹੌਲੇ, ਬਹੁਤ ਤੰਗ ਕਰੀ ਜਾਂਦੇ ਆ ਬਈ। ਕੋਈ ਉੱਡ ਕੇ ਇੱਧਰ ਆਏ ਬਹਿ ਜਾਂਦਾ, ਕੋਈ ਇੱਧਰ ਬਹਿ ਜਾਂਦਾ ਉੱਡ ਕੇ, ਕੋਈ ਖੁੱਡਿਆਂ ਤੇ ਆ ਜਾਂਦਾ ਉੱਡ ਕੇ ਦਸ ਬੱਚੇ। ਹੁਣ ਮੈਂ ਦਾਣੇ ਧਰਿਆ ਬਈ, ਹੁਣ ਟਿਕਿਆ ਮਾੜੇ ਦਾਣਿਆਂ ਨੂੰ ਮੂੰਹ ਮਾਰੀ ਜਾਂਦੇ ਛਤਰੀ ਤੇ ਬੈਠੇ। ਤੇ ਬਾਕੀ ਬਸ ਬਈ ਹੁਣ ਮੈਂ ਤਾਂ ਖਤਰਾ ਹੀ ਮੰਨਦਾ ਇਹ ਚੀਜ਼ ਨੂੰ ਹਨਾ, ਵੀ ਹੁਣ ਤਾਂ ਆਥਣ ਵੇਲੇ ਬਾਹਰ ਕੱਢਣੇ ਬੰਦ ਕਰ ਦਿੱਤੇ ਆਪਾਂ। ਅੱਜ ਜਿਹੜੇ ਕੱਢ ਲਏ ਕੱਢ ਲਏ ਬਈ, ਮੈਂ ਕੱਲ੍ਹ ਤੋਂ ਆਥਣੇ ਨਹੀਂ ਬਾਹਰ ਕੱਢਣੇ ਬੱਚੇ, ਕੱਲ੍ਹ ਤੋਂ ਸੁਬਾਹ ਦਾ ਟਾਈਮ ਹੀ ਲਾਉਣਾ ਪਊਗਾ। ਚੱਕਰ ਕੀ ਰਾਤ ਨੇ ਬੜਾ ਖਤਰਾ ਬਈ ਯਾਰ ਆਥਣੇ ਦਾ ਯਾਰ ਹਨਾ। ਹੁਣ ਬੱਚੇ ਇੰਨੀ ਅੱਚ ਵੀ ਕਰੀ ਜਾਂਦੇ, ਜੇ ਉੱਡ ਗਏ ਵਿੱਚੋਂ ਕੋਈ ਦਸ ਬੱਚੇ ਉੱਡ ਗਏ ਹਨਾ, ਕਿੱਥੋਂ ਪੂਰੇ ਕਰ ਲਾਂਗੇ ਆਹ ਟਾਈਮ ਆਪਾਂ, ਤਾਂ ਕਰਕੇ। ਤੇ ਬਾ ਕੋਈ ਗੱਲ ਨਹੀਂ, ਕਰਾਂ ਕੱਢ ਰੱਖੇ ਆ ਬਾਹਰ, ਬਸ ਹੁਣੇ ਹੀ ਅੰਦਰ ਕਰ ਦਾਂਗੇ ਇਹਨਾਂ ਨੂੰ, ਕੋਈ ਹੋਰ ਅੱਧੇ ਘੰਟੇ ਨੂੰ ਟਾਈਮ ਨਾਲ ਹੀ ਅੰਦਰ ਕਰਨ ਲੱਗ ਜਾਂਗੇ। ਮੈਨੂੰ ਐ ਲੱਗੀ ਜਾਂਦਾ ਵੀ ਬੱਚੇ ਉੱਡ ਜਾਣਗੇ ਵਿੱਚੋਂ ਦੋ ਚਾਰ। ਹਾਂਜੀ ਮੇਰੇ ਵੀਰੋ, ਓਕੇ ਆ ਜੀ, ਬੱਚੇ ਕਰਤੇ ਜੀ ਸਾਰੇ ਸੁੱਖੀ ਸਾਂਦੀ ਅੰਦਰ, ਠੀਕ ਹੈ। ਹੈਂ ਕਰਾਂ ਭੇੜ ਦੇ ਬਹਾਉਣਾ ਮੈਂ ਨਾ ਲਿਓ ਯਾਰ, ਨਾ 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 ਤੰਗ ਨਾ ਕਰ, ਮੈਨੂੰ ਪਤਾ ਲੱਸੀ ਲੁੱਸੀ ਪੀ ਕੇ ਆਇਆ ਤੂੰ, ਮੂੰਹ ਖਤਰਨਾਕ ਦੇ ਹੁਣ ਤੇਰਾ ਸਾਰਾ ਕਰਤੂਤਾਂ ਪਤਾ ਮੈਂ ਤੇਰੀਆਂ, ਨਾ ਨਾ ਲਈ, ਨਾ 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 ਨਾ। ਤੇ ਬਈ ਬਸ ਠੀਕ ਆ ਹਨਾ, ਬੱਚੇ ਕਰਤੇ ਅੰਦਰ ਸਾਰੇ, ਕਬੂਤਰਾਂ ਨੂੰ ਪਤਾ ਦਾਣਾ ਪਾਣੀ, ਠੀਕ ਹੈ ਜੀ। ਤੇ ਦੋ ਬੱਚੇ ਇੱਧਰ ਵਾਪਸ ਕਰਤੇ, ਉਹੀ ਚਾਰ ਇੱਧਰ ਵਾਪਸ ਕਰਤੇ, ਤਿੰਨ ਉੱਧਰ ਵਾਪਸ ਕਰਤੇ, ਠੀਕ ਹੈ ਜੀ। ਤੇ ਬਾਕੀ ਬੱਚੇ ਆ ਖੁੱਡੇ 'ਚ ਹੀ ਹੈ ਤੇ ਇਹਨਾਂ 'ਚੋਂ ਵਾਹਵਾ ਬੱਚਿਆਂ ਨੇ ਦਾਣਾ ਪਾਣੀ ਨਹੀਂ ਖਾਧਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਛੋਲੇ ਭਿਉਂਤੇ ਅੱਜ ਆਪਾਂ ਹਨਾ, ਤੇ ਉਹ ਛੋਲਿਆਂ ਦੀ ਫਿਰ ਕਰ ਦਿੰਦੇ ਸੈਟਿੰਗ ਆਪਾਂ। ਜਾਣਾ ਮੈਂ ਘਰੇ, ਨਾਲ ਤਾਂ ਨਹਾ ਧੋ ਕੇ ਆਉਣਾ ਹੈਗਾ।
ਯਾਰ ਹੋਰ ਨੂੰ ਜੇ ਬਸ ਡਾਊਨ ਜਾਣਾ ਨਹਾ ਧੋ ਕੇ ਆਉਣਾ ਮੈਂ ਤੇ ਨਾਲੇ ਆਉਂਦਾ ਹੋਇਆ ਫਿਰ ਉਹ ਛੋਲੇ ਚੱਕੀ ਲਿਆਉਂਗਾ ਤੇ ਬੱਚਿਆਂ ਨੂੰ ਇੱਧਰ ਬੈਠ ਕੇ ਇਹਦੇ ਛੋਲੇ ਦੇ ਦਿਆਂਗੇ, ਆਪਾਂ ਐਂ ਕਰ ਲਾਂਗੇ, ਠੀਕ ਹੈ। ਹੁਣ ਚਲੀਏ ਕਰਾਂ ਲਈ ਉਹ ਰੋਟੀ ਲੱਸੀ ਖਾ ਪੀ ਆਇਆ। ਇਹ ਤੁਹਾਨੂੰ ਸਬੂਤ ਵਿਖਾ ਦੇਣੇ ਆਪਦਾ ਮੂੰਹ ਲਵੇੜ ਕੇ ਕਿ ਬਈ ਮੈਂ ਖਾਧਾ ਹੈਗਾ ਤੇ ਮੇਰੀ ਟੈਨਸ਼ਨ ਨਾ ਲਓ। ਹਾਂਜੀ ਮੇਰੇ ਦੋਸਤੋ, ਬਾਦਲ ਵੀ ਜਾਏ ਆਏ ਜੀ, ਖਾਣ ਨੂੰ ਚੀਜ਼ਾਂ ਲਿਆਂਦੀਆਂ, ਠੀਕ ਹੈ। ਗਿਆ ਤਾਂ ਸਹੀ ਦੱਸਾਂ ਮੇਰਾ ਨਾ ਚਿੱਤ ਨਹੀਂ ਲੱਗਦਾ ਸੀ, ਤਾਂ ਹੀ ਸੀ ਹੁਣ ਗੇੜਾ ਲਾਉਣੀ। ਇੱਕ ਤਾਂ ਗੇੜਾ ਲਾ ਜਾਂਦਾ, ਇੱਕ ਮੈਂ ਵੀਡੀਓ ਅਪਲੋਡ ਕਰੀ ਜਾਂਦੀ ਬਈ, ਤੇ ਇੱਕ ਮੈਂ ਖਾਣ ਨੂੰ ਵੀ ਫਿਰ ਮੈਂ ਚੱਲ ਯਾਰ ਲੱਗਦੇ ਹੱਥ ਲਈ ਚੱਲ ਗਿਆ ਹਨਾ ਕਿ ਨਹੀਂ, ਹੋਰ ਤਾਂ ਕੀ ਸੀਗਾ। ਤੇ ਬਸ ਓਕੇ ਯਾਰ ਬ్రో, ਹੁਣ ਬੱਚਿਆਂ ਨੂੰ ਛੋਲੇ ਦੇਣ ਜਾਣੇ ਸੀ ਉਧਰ, ਨਹਾਉਣਾ ਵੀ ਐ ਤਾਂ ਹਜਾ ਹਜਾ ਤਾਂ ਡੰਡ ਵੀ ਮਾਰਨਾ ਭੁੱਲ ਗਿਆ ਐ ਜੀ ਯਾਰ। ਹੋਰ ਹੀ ਕਦ ਹੁੰਦਾ ਐ ਅੰਦਰੋਂ ਨਾ ਕੋਈ ਸਮਝਦੀ ਨਹੀਂ ਸੀ ਵੀ ਐ ਅੱਗ ਜੀ ਨਹੀਂ ਉੱਠਦੀ ਅੰਦਰ ਇੱਕਦਮ ਯਾਰ ਵੀ ਹਾਂ ਚੱਲ ਹੀ ਕਰ ਗਿਆ ਕੰਮ, ਐ ਤੜ ਜੀ ਨਹੀਂ ਬਣਦੀ ਭੈਣ ਨੀ, ਹੋਰ ਹੀ ਡਾਊਨ ਜੇ ਰਹਿੰਦੇ ਆ। ਗੱਲ ਪਤਾ ਨਹੀਂ ਕੀ, ਇੱਕ ਦਿਨ ਚੰਗਾ ਲੱਗ ਜਾਂਦਾ, ਇੱਕ ਦਿਨ ਮਾੜਾ ਲੱਗ ਜਾਂਦਾ ਭੈਣ ਦਾ। ਇੱਕ ਦਿਨ ਲੋ ਵਾਲਾ ਹੁੰਦਾ, ਇੱਕ ਦਿਨ ਵੱਠਾ ਪਾਇਆ ਜਾਂਦਾ। ਚਲੋ ਕੋਈ ਨਾ ਯਾਰ, ਚੱਲਦੇ ਹੀ ਰਹਿਣਾ ਦਾ ਕੰਮ ਤਾਂ। ਹਾਂਜੀ ਆ ਗਏ ਜੀ ਇੱਧਰਲੇ ਘਰੇ, ਛੋਲੇ ਲਿਆਂਦੇ ਜੀ ਬੱਚਿਆਂ ਵਾਸਤੇ, ਭਿਉਂਤੇ ਸੀ ਜਿਹੜੇ। ਬਸ ਦੇਣ ਦਾ ਜੀ ਤਾਂ ਨਹੀਂ ਕਰਦਾ, ਮਜਬੂਰੀ ਹੈ ਵੀ ਭਿਉਂ ਰੱਖੇ ਸੀ। ਮੈਂ ਕਿਹਾ ਹੁਣ ਇਹਨਾਂ ਦਾ ਕਰਾਂਗੇ ਵੀ ਕੀ ਹੈ ਨਾ। ਚਲੋ ਇੱਕ ਮਿੰਟ ਪਹਿਲਾਂ ਲੌਕ ਖੋਲ ਕੇ ਅੰਦਰ ਐਂਟਰ ਹੋਈਏ ਆਪਾਂ ਤੇ ਬੱਚੇ ਚੱਕੀਏ ਭਾਈ ਹਨਾ। ਠੰਡ ਜੀ ਫੀਲ ਹੁੰਦੀ ਆ ਹੁਣ ਤਾਂ ਰਾਤ ਨੂੰ ਥੋੜੀ ਥੋੜੀ ਹਨਾ, ਖਣੀ ਇੱਧਰ ਆ ਕੇ ਠੰਡ ਜੀ ਲੱਗਦੀ ਹੈ। ਤੇ ਆ ਚੱਕ ਲਈਏ ਬੱਚੇ ਫਿਰ ਬਈ ਜਿਨ੍ਹਾਂ ਨੇ ਨਹੀਂ ਖਾਦੇ ਆਹਾ ਦਾਣੇ ਆਪਦੇ ਹਿਸਾਬ ਤੇ। ਕਹਿਣ ਦਾ ਭਾਵ ਹੈ ਜਿਹੜੇ ਭੁੱਖੇ ਭੁੱਖੇ ਜਮਾਂ, ਜਿਹੜੇ ਜਮਾਂ ਵਿਹਲੇ ਹੋਏ, ਜਮਾਂ ਭੁੱਖੇ ਹੋਏ, ਚੱਕ ਕੇ ਉਹਨਾਂ ਨੂੰ ਦੇ ਦਿੰਦੇ ਆਪਾਂ, ਠੀਕ ਹੈ। ਲਿਓ ਨਾ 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 ਨੋ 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 ਨਾ ਤਾਂ ਮੈਂ ਇਹ ਕੰਮ ਨਹੀਂ, ਮੈਂ ਨਾ ਨਾ ਮੰਜੇ ਤੇ ਵੀ ਨਹੀਂ ਚੜਨਾ ਕਿ ਛੋਲੇ ਖਿਲਾਰਦੇ ਸਾਰੇ ਕਿਤੇ ਦੇਣ ਦੀ ਲੋੜ ਹੀ ਨਾ ਪਵੇ ਇਹਨਾਂ ਨੂੰ। ਚਲੋ ਗੀਤ ਗੂਤ ਲਾ ਲਈਏ ਭਾਈ ਫਿਰ, ਹੋਰ ਕੀ ਹੈ, ਦੇ ਦਿੰਦੇ ਹਾਂ। ਹਾਂਜੀ ਮੇਰੇ ਵੀਰੋ, ਗੱਲ ਤਾਂ ਉਹੀ ਹੋ ਗਈ ਸੀਗੀ ਜੀ। ਮੈਂ ਪਹਿਲਾਂ ਵੇਖ ਕੇ ਗਿਆ ਸੀਗਾ ਸੱਤ ਅੱਠ ਬੱਚਿਆਂ ਨੇ ਦਾਣੇ ਨਹੀਂ ਖਾਦੇ ਸੀਗੇ, ਤੇ ਹੁਣ ਆ ਕੇ ਦੇਖਿਆ ਸਾਰਿਆਂ ਨੇ ਖਾ ਲਏ। ਭੂਆਂ ਦੀ ਕਿਸੇ ਨੇ ਘੱਟ ਖਾਦੇ, ਕਿਸੇ ਨੇ ਵੱਧ ਖਾਦੇ, ਪਰ ਸਾਰੇ ਦਾਣੇ ਖਾਈ ਬੈਠੇ ਸੀਗੇ ਬਾਈ। ਫਿਰ ਉਹ ਛੋਲੇ ਬਚ ਹੀ ਗਏ ਹਨਾ ਇੱਥੇ, ਪਤਾ ਨਹੀਂ ਕਿੱਥੇ ਰੱਖਤੇ ਯਾਰ, ਮੈਂ ਤਾਂ ਆਪ ਭੁੱਲ ਗਿਆ ਉਹਨਾਂ ਨੂੰ ਰੱਖ ਕੇ। ਮਤਲਬ ਵੀ ਫਿਰ ਵੀ ਮੋਦੀ ਜਿਨ੍ਹਾਂ ਨੂੰ ਮੈਨੂੰ ਘੱਟ ਲੱਗੇ, ਕਮਜ਼ੋਰੀ ਲੱਗੇ, ਉਹਨਾਂ ਨੂੰ ਮੈਂ ਆਪਦੇ ਕੋਲੋਂ ਚਾਰ ਕੁ ਬੱਚਿਆਂ ਨੂੰ ਛੋਲੇ ਦਿੱਤੇ, ਤਿੰਨਾਂ ਚਾਰਾਂ ਨੂੰ ਛੋਲੇ ਦਿੱਤੇ, ਉਹਦੀ ਪਾਣੀ ਦੇ ਕੇ ਤੇ ਛੱਡਤੇ ਹਨਾ। ਬਾਕੀ ਛੋਲੇ ਮੈਂ ਪਾਣੀ ਕੱਢ ਕੇ ਰੱਖਤੇ ਅੰਦਰ ਕਰਾਂ ਮੈਂ ਹਜੇ ਨਾ, ਤਾਂ ਕਰਕੇ ਲੋਕ ਲੂਕ ਲਾਤੇ ਕਰਾਂ।
ਅਜੇ ਖੇਤ ਆਣਾ ਪਾਣੀ ਵੱਢਣਾ, ਅੱਜ ਲੇਟ ਵੱਢਣਾ ਦੋ ਘੰਟੇ, ਗਿਆਰਾਂ ਵਜੇ ਚ ਵੀਹ ਮਿੰਟ ਰਹਿੰਦੇ ਵੱਢਣਾ ਅੱਜ ਪਾਣੀ। ਤੇ ਤਾਂ ਹੀ ਕਰਕੇ ਮੈਂ ਘਰੇ ਜਾਣਾ, ਉਧਰੋਂ ਪਾਣੀ ਪੂਣੀ ਵੱਢ ਕੇ ਤੇ ਨਵੇੜ ਕੇ ਵਾਰੀ ਲਾ ਕੇ ਫੇਰ ਇੱਧਰ ਆਉਂਗਾ ਮੈਂ। ਠੀਕ ਆ ਜੀ, ਛੋਲੇ ਛਾਲੇ ਦੇ ਤੇ ਓਕੇ ਡਨ। ਲਾਈਟਾਂ ਲੂਟਾਂ ਬੁਝਾਤੀਆਂ ਇੱਧਰ ਮੈਂ, ਤੇ ਜਿਹੜੇ ਦੂਜੇ ਛੋਲੇ ਬਾਜ ਉਹਨਾਂ ਚੋਂ ਪਾਣੀ ਕੱਢ ਕੇ ਰੱਖ ਤਾ, ਸੁਬਾਹ ਵੱਡੇ ਕਬੂਤਰਾਂ ਨੂੰ ਪਾ ਦਿਆਂਗੇ। ਡਨ ਆ ਸਾਰਾ ਕੰਮ ਹਨਾ। ਤੇ ਬਸ ਠੀਕ ਆ, ਮੈਂ ਤਾਂ ਕਹਿਣਾ ਰੋਕ ਕੇ ਆ ਕਰ ਦਿੰਨੇ ਆ ਵਲੌਗ ਦੀ ਐਂਡਿੰਗ, ਨਹੀਂ ਪਰ ਖੇਤ ਆ ਨਾ ਜਿਹੜਾ ਬਾਅਦ ਚ ਕਰਾਂਗੇ। ਹਾਂਜੀ ਮੇਰੇ ਦੋਸਤੋ, ਚੱਲੇ ਆ ਜੀ ਖੇਤੋਂ ਘਰੇ। ਖੇਤ ਆਏ ਸੀ ਪਾਣੀ ਛੱਡਣ ਭਾਈ, ਅੱਜ ਵਾਰੀ ਸੀ ਦੋ ਘੰਟੇ ਲੇਟ, ਤੁਹਾਨੂੰ ਦੱਸੀ ਸੀ ਗੱਲ ਤਾਂ ਨਾ, ਮੈਨੂੰ ਲੱਗਦਾ ਮੇਰਾ ਦਿਮਾਗ ਹੀ ਹਿੱਲਿਆ ਹੋਇਆ। ਤੇ ਇੱਥੇ ਆ ਕੇ ਉਹ ਗੇਮ 'ਚ ਖੜ ਗਏ ਸੀਗੇ ਨਾ, ਮੈਂ ਤੇ ਇੱਕ ਮੇਰਾ ਮਿੱਤਰ ਪੱਕਾ ਟੀਮਮੇਟ ਹੈਗਾ, ਰੀਅਲ ਨਾਂ ਤਾਂ ਯਾਰ ਉਹਦਾ ਭੁੱਲ ਗਿਆ ਮੈਂ, ਉਹ ਗੇਮ 'ਚ ਸਪੋਇਲ ਆ ਉਹ ਮੇਰੇ ਯਾਦ ਹੈ। ਠੀਕ ਹੈ, ਅਸੀਂ ਉਹ ਗਏ ਸੀ ਗੱਲਾਂ ਬਾਤਾਂ ਮਾਰੀ ਗਏ ਤੇ ਮੈਨੂੰ ਘੰਟਾ ਕੋਈ ਖੜੇ ਨੂੰ ਹਨਾ, ਪਾਣੀ ਤਾਂ ਮੈਂ ਵਾਹਵਾ ਟਾਈਮ ਦਾ ਛੱਡਿਆ ਹੈਗਾ, ਤੇ ਅੱਧਾ ਘੰਟਾ ਘੰਟਾ ਹੋ ਗਿਆ ਮੈਂ ਤੇ ਗੱਲਾਂ ਬਾਤਾਂ ਮਾਰੀ ਜਾਂਦਾ, ਗੇਮ ਵੀ ਨਹੀਂ ਖੇਡੀ, ਸਿਰਫ ਊਂ ਹੀ ਦੁੱਖ ਸੁੱਖ ਸਾਂਝੇ ਕਰੀ ਜਾਂਦੇ ਸੀਗੇ। ਤੇ ਬਸ ਚੱਲਦੇ ਆਂ ਬਈ ਘਰ ਨੂੰ ਆਪਾਂ, ਕੋਈ ਚੱਕਰ ਨਹੀਂ, ਪਾਣੀ ਛੱਡ ਗਏ ਇੱਥੇ, ਠੀਕ ਆ ਕਿ ਨਹੀਂ, ਪਈ ਜਾਂਦਾ ਆਪੇ, ਤੇ ਕਰਦੇ ਆਂ ਘਰੇ ਵਾਪਸੀ। ਬਸ ਮੇਰੇ ਹਿਸਾਬ ਨਾਲ ਤਾਂ ਲਾਸਟ ਕਲਿੱਪ ਹੀ ਸੀਗੀ ਨਾ ਇਹ ਆਪਣੀ, ਮਤਲਬ ਇਹ ਬਸ ਵੀ ਵਲੌਗ ਦੀ ਐਂਡਿੰਗ ਕਰ ਦਿਆਂਗੇ ਹੁਣ, ਮੁਸ਼ਕਲ ਹੀ ਕਲਿੱਪ ਲੱਗੇ ਘਰੇ ਅੱਗੇ ਗੇਮ ਗੂਮ ਖੇਡ ਕੇ ਤੇ ਸੌਂ ਜਾਂਗੇ ਬਾਬੇ ਬਸ ਹੁਣ ਆਪਾਂ।